ਰਾਗ ਮਾਫੀ ਬਾਰੇ ਕੀ ਦੇ ਸੱਤੇ ਬਾਰੇ ਕਹਿੰਦੇ ਪਏ ਪਿੰਦੀ ਬਾਰੇ ਕਹਿੰਦੇ ਪਏ ਇਹਨੇ ਸਾਨੂੰ ਸਾਬ ਵਿਕਮ ਸਿੰਘ ਮੁਜੀਠੀ ਨੇ ਬੁਲਾਏ ਆਪਣੇ ਘਰ ਆ ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ ਸਾਨੂੰ ਜਿਗਰੀ ਯਾਰ ਕਰਕੇ ਬੁਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਇਹ ਰਹਿੰਦੇ ਰਹੇ ਆ ਜੇ ਝੂਠ ਆ ਤੇ ਦੱਸੋ ਕਿਥੇ ਮਰਜੀ ਆਹੀਂ ਮੈਂ ਤੇ ਉਦੋਂ ਲਿਖ ਕੇ ਦਿੱਤਾ ਯ ਆਪਣੀਵੇਂ ਦੀ ਗਵਰਨਰ ਸਾਹਿਬ ਨੂੰ ਇੱਕ ਦਿਨ ਇਨਕੁਆਇਰੀ ਕਰਾ ਲਓ ਕਿਥੇ ਜਿਮਣੀਆਂ ਚੋਰੀਆਂ ਹੋ ਜਾਣ ਬਰੂਡ ਬਨੂਰ ਥਾਣੇ ਚੋਂ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ ਰਿਕਾਰਡ ਖਤਮ ਚੋਰੀ ਹੀ ਹੋ ਜਾਣ ਡਿਸਟਰੋਏ ਹੋ ਜਾਣ ਸਮਝੋ ਇਹਦਾ ਕੌਣ ਜ਼ਿੰਮੇਵਾਰ ਹੈ ਇਹ ਚੰਨੀ ਇਹ ਚੰਨੀ ਸਾਹਿਬ ਕਹਿੰਦੇ ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰਡ ਹੋਇਆ ਉਦੋਂ ਹੀ ਚੋਰੀ ਹੋਈਆਂ ਸਾਰੇ ਰਿਕਾਰਡ ਚੋਰੀ ਆ 6000 ਡਰਗ ਮਨੀ ਕਿੱਥੇ ਆਓ ਕੌਣ ਅਫਸਰ ਜ਼ਿੰਮੇਵਾਰ ਨੇ ਉਹਦੇ ਕਿੱਥੇ ਆਓ ਅਜੇ ਇੱਕ ਬੋਲ ਜੀ ਤੁਸੀਂ ਕਹੇ ਕਿ ਸੱਤਾ ਪਿੰਡੀ ਹੋਰਾਂ ਨੂੰ ਮੀਡੀਆ ਸਾਹਿਬ ਨੇ ਬੁਲਾਇਆ ਤੁਹਾਡੇ ਨਾਲ ਪਰ ਕੀ ਉਸ ਵੇਲੇ ਇਹਨਾਂ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਸ਼ਾਮਲ ਨੇ ਕੀ ਉਹ ਅਣਜਾਣਤਾ ਦੇ ਵਿੱਚ ਹੋਇਆ ਜਾਂ ਤੁਹਾਨੂੰ ਤੁਹਾਨੂੰ ਸ਼ੱਕ ਕੀ ਹੈ ਮੈਂ ਤੁਹਾਨੂੰ ਆਪਣਾ ਕਿਹੜਾ ਅਸਾਰ ਬਾਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੱਖ ਮੰਤਰੀ ਨੂੰ 215 ਜਿਹੜਾ ਹੀ ਮੈਂ ਡਿਓ ਲੈਟਰ ਲਿਖਿਆ ਕਾਨੂੰਨ ਮੈਨੂੰ ਕਾਪੀਆਂ ਸੈਂਡ ਕਰ ਦੇਣਾ ਖੂਬ ਰੂਜ ਉਹ ਮੈਂ ਉੱਤੇ ਲਿਖਿਆ ਆ ਉਧਰ ਸੱਤਾ ਪਿੰਦੀ ਆ ਕਿੰਨਿਆਂ ਬਰੇ ਜੇ ਇੱਕ ਸ਼ਬਦ ਵੀ ਗਲਤ ਹੋ ਤੇ ਜੋ ਮਰਜ਼ੀ ਮੈਨੂੰ ਡੰਡ ਦੇ